ਆ ਬਾਜਵੇ ਹੋਰਾਂ ਚ, ਖਹਿਰੇ ਹੋਰਾਂ ਚ, ਵੜਿੰਗ ਹੋਰਾਂ ਚ, ਤੜਿੰਗ ਹੋਰਾਂ ਚ ਇਹਨਾਂ ਜ਼ਿਆਦੇ ਬੋਲਦਾ ਗੁੱਸਾ ਵੀ ਯਾਰ ਇਹਨੂੰ ਕਿਉਂ ਐ ਬਿਠਾਤਾ ਆਮ ਜੇ ਜਵਾਕ ਜੇ ਨੂੰ ਇੱਥੇ ਸਾਡੀਆਂ ਕੁਰਸੀਆਂ ਤੇ, ਤਾਂਹੀਓ ਗਾਲਾਂ ਕੱਢਦੇ ਆ। ਮੈਂ ਕੱਢੀ ਜਾਓ, ਜੋ ਮਰਜ਼ੀ ਕਰੀ ਜਾਓ। ਇਹਨਾਂ ਬਾਰੇ ਤਾਂ ਮੈਂ ਇਹੀ ਕਹਿਣਾ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਅਸੀਂ ਤਾਂ ਲੋਕਾਂ ਦੇ ਨਾਲ ਆ, ਪਬਲਿਕ ਨਾਲ ਆ। ਜਿੰਨੇ ਚਿਰ ਤੁਸੀਂ ਸਾਡੇ ਨਾਲ ਹੋ, ਕੋਈ ਸਾਨੂੰ ਕੋਈ ਕਿਸੇ ਦੀ ਪਰਵਾਹ ਨਹੀਂ। ਉਹ ਅੱਛਾ, ਕਲਾਕਾਰ ਲਿਆਉਣਾ ਪੈਂਦਾ ਨਾਲ ਇੱਕ, ਉਹਨੂੰ ਕਹਿੰਦੇ ਨੇ ਤੂੰ ਇੱਥੇ ਹੀ ਰੱਖ ਢੋਲਕੀਆਂ ਵਾਜੇ, ਹਜੇ ਚੱਕੀ ਨਾ, ਨਹੀਂ ਤਾਂ ਲੋਕ ਉੱਠ ਖੜਨਗੇ, ਕਿਉਂਕਿ ਲੀਡਰਾਂ ਨੂੰ ਤਾਂ ਸੁਣਦੇ ਨਹੀਂ। ਮੈਂ ਵੀ ਜਾਂਦਾ ਰਿਹਾ ਪਹਿਲਾਂ ਪੈਸੇ ਲੈ ਕੇ ਇਹਨਾਂ ਦੀ ਰੈਲੀਆਂ ਤੇ, ਮੈਨੂੰ ਵੀ ਕਹਿੰਦੇ ਸੀ ਇੱਥੇ ਹੀ ਬੈਠਾ ਰਹਿ ਬਸ, ਅਸੀਂ ਬੈਠੇ ਰਹਿੰਦੇ ਸੀ। ਮੈਂ ਵੀ ਭਾਸ਼ਣ ਸੁਣੀ ਗਿਆ ਇਹਨਾਂ ਦੇ, ਇਹਨੂੰ ਇਹ ਨਹੀਂ ਪਤਾ ਵੀ ਮੈਂ ਭਾਸ਼ਣ ਸੁਣੀ ਜਾਂਦਾ, ਕੱਲ ਨੂੰ ਤੁਹਾਡੇ ਖਿਲਾਫ ਹੀ ਕੰਮ ਆਉਣਗੇ। ਪਹਿਲਾਂ ਵਾਲੇ ਘਰੋਂ ਹੀ ਨਹੀਂ ਨਿਕਲੇ, ਵੱਡੇ ਵੱਡੇ ਗੇਟ ਨੇ, ਅੰਦਰੋਂ ਕੁੰਡਾ ਲਾ ਲਿਆ। ਕਹਿੰਦੇ ਹੁਣ ਆਪਾਂ ਬਣ ਗਏ, ਹੁਣ ਨਹੀਂ ਲੋਕ ਨਾ ਆ ਜਾਣ ਕਿਤੇ ਨੇੜੇ ਤੇੜੇ। ਪੌਣੇ ਇੱਕ ਪੰਜ ਸਾਲ ਬਾਅਦ ਅਫਸਰਾਂ ਨੇ ਕਿਹਾ ਜੀ ਵੋਟਾਂ ਆ ਗਈਆਂ, ਬਾਈ ਵਾਲੀਆਂ ਵੋਟਾਂ ਆ ਗਈਆਂ, ਬਾਹਰ ਨਿਕਲਣਾ ਪਊ, ਲੋਕਾਂ ਕੋਲ ਜਾਣਾ ਪਊ। ਕਹਿੰਦੇ ਖੋਲੋ ਗੇਟ। ਗੇਟ ਤਾਂ ਖੋਲ ਲਿਆ, ਕੁੰਡਾ ਤਾਂ, ਗੇਟ ਨਾ ਖੁੱਲੇ। ਕਹਿੰਦੇ ਉਹ ਲੱਕੜ ਨਾ ਫੁੱਲ ਗਈ ਹੋਵੇ ਥੱਲੇ। ਲੱਕੜ ਵੀ ਦੇਖੇ, ਲੱਕੜ 'ਚ ਵੀ ਕਹਿੰਦੇ ਬਿਲਡ ਹੈਗੀ ਹੈ ਜੀ। ਕਹਿੰਦੇ ਫਿਰ ਖੁੱਲਦਾ ਕਿਉਂ ਨਹੀਂ? ਬਾਅਦ 'ਚ ਪਤਾ ਲੱਗਿਆ ਜੀ ਲੋਕ ਬਾਹਰੋਂ ਬੰਦ ਕਰ ਗਏ, ਉਹ ਕਹਿੰਦੇ ਹੁਣ ਅੰਦਰ ਹੀ ਰਹੋ। ਪੰਜਾਬੀਆਂ ਨੇ ਬਹੁਤ ਕੁਝ ਦਿੱਤਾ ਮੈਨੂੰ। ਛੋਟੇ ਜਿਹੇ ਪਿੰਡ 'ਚੋਂ ਮੱਝਾਂ ਦੀਆਂ ਪੂਛਾਂ ਫੜ ਕੇ ਟੋਬਿਆਂ 'ਚ ਤਾਰੀਆਂ ਲਾਉਣ ਵਾਲਾ ਮਹਿੰਦਰ ਮਾਸਟਰ ਦਾ ਮੁੰਡਾ ਤੁਸੀਂ ਚੱਕ ਕੇ ਮੁੱਖ ਮੰਤਰੀ ਬਣਾਤਾ। ਹੋਰ ਇਦੂੰ ਵੱਧ ਕੀ ਰੱਬ ਥੱਲੇ ਲਾਉਣਾ ਹੈ?
ਸਟੇਜ ਤੋਂ ਇੱਕ ਵਾਰ ਫਿਰ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਪਣੇ ਵਿਰੋਧੀਆਂ ਦੇ ਉੱਤੇ ਸਵਾਲ ਚੱਕੇ ਨੇ ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਜੇ ਕੋਈ ਮੈਂ ਚੱਜ ਦਾ ਕੰਮ ਵੀ ਕਰਨਾ ਹੈ ਤਾਂ ਪਹਿਲਾਂ ਹੀ ਬਾਜਵੇ ਹੋਣੀ, ਵੜਿੰਗ ਤੜਿੰਗ ਤੇ ਖਹਿਰਾ ਹੋਣੀ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ, ਹੋਰ ਇਹਨਾਂ ਨੂੰ ਕੋਈ ਕੰਮ ਨਹੀਂ। ਤੇ ਜਿਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬਿਆਨ ਦਿੱਤੇ ਵਿਰੋਧੀਆਂ ਦੇ ਉੱਤੇ, ਤਾਂ ਜਿਹੜਾ ਕਿ ਉਹਨਾਂ ਨੇ ਨਿਸ਼ਾਨਾ ਵੀ ਸਾਧਿਆ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਕਿ ਲੋਕਾਂ ਨੂੰ ਇਹ ਗੱਪ ਸੁਣਾਉਂਦੇ ਰਹੇ ਨੇ ਤੇ ਉਹੀ ਸਟੇਜਾਂ ਮੈਂ ਸਾਂਝੀਆਂ ਵੀ ਕੀਤੀਆਂ ਨੇ, ਪਰੰਤੂ ਲੋਕਾਂ ਨੂੰ ਇਹੀ ਗੱਲ ਬੋਲਦੇ ਹੁੰਦੇ ਸੀ ਕਿ ਅਕਸਰ ਜਿਹੜਾ ਕਿ ਖਜ਼ਾਨਾ ਖਾਲੀ ਹੈ। ਤੇ ਜਿਸ ਦੇ ਦੌਰਾਨ ਇੱਕ ਵਾਰ ਫਿਰ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਹ ਬਿਆਨ ਦੇ ਕੇ ਜਿਹੜਾ ਕਿ ਵਿਰੋਧੀ ਧਿਰ ਦੇ ਉੱਤੇ ਨਿਸ਼ਾਨੇ ਸਾਧੇ ਨੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸੱਚੀ ਮੁੱਚੀ ਸੱਚੇ ਦਿਲੋਂ ਪੰਜਾਬ ਨਾਲ ਖੜਾ। ਬਹੁਤ ਕੁਝ ਦਿੱਤਾ ਪੰਜਾਬ ਨੇ ਮੈਨੂੰ, ਪੰਜਾਬੀਆਂ ਨੇ ਬਹੁਤ ਕੁਝ ਦਿੱਤਾ ਮੈਨੂੰ। ਛੋਟੇ ਜਿਹੇ ਪਿੰਡ ਚੋਂ ਮੱਝਾਂ ਦੀਆਂ ਪੂਛਾਂ ਫੜ ਕੇ ਟੋਬਿਆਂ 'ਚ ਤਾਰੀਆਂ ਲਾਉਣ ਵਾਲਾ ਮਹਿੰਦਰ ਮਾਸਟਰ ਦਾ ਮੁੰਡਾ ਤੁਸੀਂ ਚੱਕ ਕੇ ਮੁੱਖ ਮੰਤਰੀ ਬਣਾਤਾ। ਹੋਰ ਇਦੂੰ ਵੱਧ ਕੀ ਰੱਬ ਥੱਲੇ ਲਾਉਣਾ ਹੈ? ਹੋਰ ਇਦੂੰ ਵੱਧ ਕੀ ਚਾਹੁੰਦੇ ਆ ਜੀ? ਤੇ ਫਿਰ ਮੈਂ ਸੋਚਦਾ ਮੈਨੂੰ ਤਾਂ ਇੰਨਾ ਕੁਝ ਦਿੱਤਾ ਲੋਕਾਂ ਨੇ, ਲੋਕਾਂ ਨੂੰ ਮੈਂ ਕੀ ਦਿੱਤਾ ਵਾਪਸ? ਫਿਰ ਉਹ ਵਾਪਸੀ ਦੇ ਕਰਜ਼ੇ ਲਾਹੁੰਦਾ ਫਿਰਦਾ। ਵੈਸੇ ਤੁਸੀਂ ਆਪਣੇ ਪਿਆਰ ਦਾ ਕਰਜ਼ਾ ਇੰਨਾ ਚੜ੍ਹਾਤਾ ਮੇਰੇ ਸਿਰ ਤੇ ਕਿ ਜੇ ਮੈਂ ਹਰੇਕ ਸਾਹ ਤੋਂ ਬਾਅਦ ਵੀ ਧੰਨਵਾਦ ਕਹੀ ਜਾਵਾਂ ਨਾ ਕਿ ਤੁਹਾਡੇ ਪਿਆਰ ਦਾ ਧੰਨਵਾਦ, ਤਾਂ ਵੀ ਕਈ ਜਨਮ ਲੈਣੇ ਪੈਣਗੇ। ਇੱਕ ਜਨਮ 'ਚ ਹਰੇਕ ਸਾਹ ਤੋਂ ਬਾਅਦ ਵੀ ਨਹੀਂ ਉਤਰਨਾ ਜਿੰਨਾ ਕਰਜ਼ਾ ਤੁਸੀਂ ਚਾੜ੍ਹ ਰੱਖਿਆ। ਤੁਹਾਡਾ ਜਿਹੜਾ ਪਿਆਰ ਹੈ ਉਹ ਮੇਰੇ 'ਚ ਨਹੀਂ ਬੋਲਦਾ, ਕਿਉਂਕਿ ਕਈ ਵਾਰੀ ਪਿਆਰ ਮਿਲ ਜੇ ਨਾ ਹੰਕਾਰ 'ਚ ਆ ਜਾਂਦਾ ਬੰਦਾ। ਮੇਰੇ 'ਚ ਘੱਟ ਬੋਲਦਾ, ਆ ਬਾਜਵੇ ਹੋਰਾਂ ਚ, ਖਹਿਰੇ ਹੋਰਾਂ ਚ, ਵੜਿੰਗ ਹੋਰਾਂ ਚ, ਤੜਿੰਗ ਹੋਰਾਂ ਚ ਇਹਨਾਂ ਜ਼ਿਆਦੇ ਬੋਲਦਾ ਗੁੱਸਾ ਵੀ ਯਾਰ ਇਹਨੂੰ ਕਿਉਂ ਐ ਬਿਠਾਤਾ ਆਮ ਜੇ ਜਵਾਕ ਜੇ ਨੂੰ ਇੱਥੇ ਸਾਡੀਆਂ ਕੁਰਸੀਆਂ ਤੇ, ਤਾਂਹੀਓ ਗਾਲਾਂ ਕੱਢਦੇ ਆ। ਮੈਂ ਕੱਢੀ ਜਾਓ, ਜੋ ਮਰਜ਼ੀ ਕਰੀ ਜਾਓ। ਇਹਨਾਂ ਬਾਰੇ ਤਾਂ ਮੈਂ ਇਹੀ ਕਹਿਣਾ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਅਸੀਂ ਤਾਂ ਲੋਕਾਂ ਦੇ ਨਾਲ ਆ, ਪਬਲਿਕ ਨਾਲ ਆ। ਜਿੰਨੇ ਚਿਰ ਤੁਸੀਂ ਸਾਡੇ ਨਾਲ ਹੋ, ਕੋਈ ਸਾਨੂੰ ਕੋਈ ਕਿਸੇ ਦੀ ਪਰਵਾਹ ਨਹੀਂ। ਪਬਲਿਕ ਤੋਂ ਬਿਨਾਂ ਕੀ ਕਰ ਲਓਗੇ ਤੁਸੀਂ? ਲੋਕਾਂ ਤੋਂ ਬਿਨਾਂ ਕੀ ਕਰ ਲਓਗੇ ਤੁਸੀਂ? ਆ ਇੱਥੇ ਕੋਈ ਅਸੀਂ ਦਿਹਾੜੀ ਤੇ ਨਹੀਂ ਲੈ ਕੇ ਆਏ, ਤੁਸੀਂ ਆਪ ਆਏ ਹੋ। ਇਹਨਾਂ ਨੇ ਇੰਨਾ ਇਕੱਠ ਕਰਨਾ ਹੋਵੇ, ਡੇਢ ਦੋ ਕਰੋੜ ਦੀਆਂ ਤਾਂ ਜਲੇਬੀਆਂ ਹੀ ਲੱਗ ਜਾਂਦੀਆਂ ਨੇ, ਬਾਕੀ ਸਮਾਨ ਹੋਰ ਲੱਗਦਾ, ਬੱਸਾਂ ਬੁੱਸਾਂ ਦੇਣੀਆਂ ਪੈਂਦੀਆਂ, ਲਾਲਚ ਦੇਣੇ ਪੈਂਦੇ ਆ। ਉਹ ਅੱਛਾ ਕਲਾਕਾਰ ਲਿਆਉਣਾ ਪੈਂਦਾ ਨਾਲ ਇੱਕ, ਉਹਨੂੰ ਕਹਿੰਦੇ ਨੇ ਤੂੰ ਇੱਥੇ ਹੀ ਰੱਖ ਢੋਲਕੀਆਂ ਵਾਜੇ, ਹਜੇ ਚੱਕੀ ਨਾ, ਨਹੀਂ ਤਾਂ ਲੋਕ ਉੱਠ ਖੜਨਗੇ, ਕਿਉਂਕਿ ਲੀਡਰਾਂ ਨੂੰ ਤਾਂ ਸੁਣਦੇ ਨਹੀਂ। ਮੈਂ ਵੀ ਜਾਂਦਾ ਰਿਹਾ ਪਹਿਲਾਂ ਪੈਸੇ ਲੈ ਕੇ ਇਹਨਾਂ ਦੀ ਰੈਲੀਆਂ ਤੇ, ਮੈਨੂੰ ਵੀ ਕਹਿੰਦੇ ਸੀ ਇੱਥੇ ਹੀ ਬੈਠਾ ਰਹਿ ਬਸ, ਅਸੀਂ ਬੈਠੇ ਰਹਿੰਦੇ ਸੀ। ਮੈਂ ਵੀ ਭਾਸ਼ਣ ਸੁਣੀ ਗਿਆ ਇਹਨਾਂ ਦੇ, ਇਹਨੂੰ ਇਹ ਨਹੀਂ ਪਤਾ ਵੀ ਮੈਂ ਭਾਸ਼ਣ ਸੁਣੀ ਜਾਂਦਾ, ਕੱਲ ਨੂੰ ਤੁਹਾਡੇ ਖਿਲਾਫ ਹੀ ਕੰਮ ਆਉਣਗੇ। ਕਹਿੰਦੇ ਯਾਰ ਇਹ ਕਦੋਂ ਕੋ ਬਣ ਗਿਆ? ਮੈਂ ਕਿਹਾ ਤੁਸੀਂ ਬਣਾਇਆ ਮੈਨੂੰ ਉੱਥੇ ਬਿਠਾ ਬਿਠਾ ਕੇ ਘੰਟਾ ਆਪਦੇ ਕੋਲੇ। ਮੈਂ ਗਿਣੀ ਗਿਆ ਵੀ ਆਹ ਵੀ ਗੱਪ ਹੈ, ਆਹ ਵੀ ਗੱਪ ਹੈ, ਆਹ ਵੀ ਗੱਪ ਹੈ, ਲੈ ਵੀ ਆਹ ਵੀ ਗੱਪ ਹੈ। ਮੈਂ ਗਿਣੀ ਗਿਆ, ਮੈਂ ਨੋਟ ਕਰੀ ਗਿਆ ਤੇ ਟ੍ਰੇਨਿੰਗ ਹੋ ਗਈ ਆਪਣੀ, ਹੋਰ ਕੀ ਹੋ ਗਿਆ। ਕਿਉਂ ਕੋਹਲੀ ਸਾਹਿਬ, ਸਾਡੇ ਪੱਤਰਕਾਰ ਭਾਈਚਾਰਾ ਖੜਾ। ਸੋ ਸਾਰੇ ਮੇਰੇ ਭਰਾ ਹੋ ਤੁਸੀਂ, ਹਰ ਇੱਕ ਨੇ ਆਪਣੇ ਆਪਣੇ ਫੀਲਡ 'ਚ ਤਰੱਕੀ ਕਰਨੀ ਹੈ, ਕਰੋ। ਔਰ ਖੇਤੀ ਵਾਸਤੇ, ਖੇਤੀ ਮਜ਼ਦੂਰਾਂ ਵਾਸਤੇ ਔਰ ਸਾਡੇ ਐਸਸੀ ਭਾਈਚਾਰੇ ਵਾਸਤੇ ਜੋ ਸਕੀਮਾਂ ਅਸੀਂ ਬਣਾਉਂਦੇ ਆ, ਕਹਿੰਦੇ ਯਾਰ ਇੱਕ ਘਰ ਤੱਕ ਇੱਕ ਸਕੀਮ ਪਹੁੰਚਣੀ ਚਾਹੀਦੀ ਹੈ, ਕੋਈ ਵਿੱਚੋਂ ਪੈਸਾ ਨਾ ਖਾ ਜੇ। ਸਾਢੇ ਉੱਨੀ ਹਜ਼ਾਰ ਕਿਲੋਮੀਟਰ ਸੜਕਾਂ ਦਾ ਕੱਲ ਉਦਘਾਟਨ ਕੀਤਾ, ਤੁਹਾਡੇ ਇਲਾਕੇ ਦੇ ਵੀ ਵਿੱਚ ਨੇ। ਸਾਢੇ ਉੱਨੀ ਹਜ਼ਾਰ ਕਿਲੋਮੀਟਰ ਸੜਕਾਂ ਰਿਪੇਅਰ ਵੀ ਹੋਣਗੀਆਂ, ਚੌੜੀਆਂ ਵੀ ਹੋਣਗੀਆਂ, ਬਹੁਤ ਵੱਡੀਆਂ ਵੱਡੀਆਂ। ਅਸੀਂ ਬਜਟ ਰੱਖ ਲਿਆ ਤੇ ਹੁਣ ਬਸ ਝੋਨਾ ਵੱਢਣ ਤੋਂ ਬਾਅਦ ਸੜਕਾਂ ਦਾ ਕੰਮ ਸ਼ੁਰੂ ਹੋ ਜਾਊਗਾ। ਸੜਕ ਸੁਰੱਖਿਆ ਫੋਰਸ ਬਣਾਈ ਹੈ, ਤੁਸੀਂ ਦੇਖਿਆ ਹੋਣੀ ਸੜਕਾਂ ਤੇ ਗੱਡੀਆਂ ਖੜੀਆਂ। ਨਵੀਂ ਪੁਲਿਸ ਬਣਾਤੀ ਇੱਕ, ਸਿਰਫ ਸੜਕਾਂ ਵਾਸਤੇ। ਐਕਸੀਡੈਂਟ ਹੋ ਜਾਂਦਾ ਸੀ, ਲੋਕ ਤੜਫ ਤੜਫ ਮਰ ਜਾਂਦੇ ਸੀ। ਤੁਹਾਨੂੰ ਹੈਰਾਨੀ ਹੋਊ ਜਾਣ ਕੇ, ਫਰਵਰੀ ਚ ਅਸੀਂ ਬਣਾਈ ਸੀ ਉਹ, ਪਿਛਲੀ ਫਰਵਰੀ ਚ, ਡੇਢ ਸਾਲ ਹੋ ਗਿਆ, ਅੜਤਾਲੀ ਤੋਂ ਉਣੰਜਾ ਪਰਸੈਂਟ ਮੌਤਾਂ ਘਟ ਗਈਆਂ ਜੀ ਸੜਕਾਂ ਤੇ। ਇਹ ਮੈਂ ਨਹੀਂ ਕਹਿ ਰਿਹਾ, ਇਹ ਨਿਤਿਨ ਗਡਕਰੀ ਜੀ ਨੇ, ਜਿਹੜੇ ਟਰਾਂਸਪੋਰਟ ਤੇ ਆਵਾਜਾਈ ਮਿਨਿਸਟਰ ਨੇ ਭਾਰਤ ਦੇ, ਉਹਨਾਂ ਨੇ ਰਾਜ ਸਭਾ ਦੇ ਵਿੱਚ ਇੱਕ ਸਵਾਲ ਦੇ ਜਵਾਬ ਦੇ ਵਿੱਚ ਇਹ ਗੱਲ ਕਹੀ ਹੈ ਕਿ ਪੰਜਾਬ ਤੋਂ ਸਿੱਖੋ ਇਸ ਮਾਮਲੇ 'ਚ। ਅੜਤਾਲੀ ਪਰਸੈਂਟ ਮੌਤਾਂ ਘਟ ਗਈਆਂ। ਨਾਲ ਕੈਸ਼ ਤੇ ਸੋਨਾ ਉਹਨਾਂ ਗੱਡੀਆਂ 'ਚ ਜਿਹੜਾ ਮਿਲਦਾ, ਕੋਈ ਵਿਆਹ ਤੋਂ ਆਇਆ, ਐਕਸੀਡੈਂਟ ਹੋ ਗਿਆ, ਉਦੋਂ ਕੌਣ ਦੇਖਦਾ ਮੇਰਾ ਪਰਸ ਕਿੱਥੇ ਹੈ, ਮੇਰੇ ਟੂਮਾਂ ਕਿੱਥੇ ਨੇ, ਜਾਨ ਬਚਾਉਣ ਦੀ ਹੁੰਦੀ ਹੈ। ਉਹ ਪਤਾ ਨਹੀਂ ਕਿੱਧਰ ਪੈਸੇ ਚਲੇ ਜਾਂਦੇ ਸੀ, ਟੂਮਾਂ ਕੌਣ ਲੈ ਜਾਂਦਾ ਸੀ। ਹੁਣ ਪੁਲਿਸ ਵਾਲੇ, ਅੱਧੇ ਪੁਲਿਸ ਵਾਲੇ ਲੈ ਜਾਂਦੇ ਉਹਨੂੰ ਹਸਪਤਾਲ, ਅੱਧੇ ਉਹਨਾਂ ਦਾ ਜਿਹੜਾ ਸਮਾਨ ਹੈ ਉਹਨੂੰ ਲਿਖ ਕੇ ਉਹਨਾਂ ਦੇ ਘਰੇ ਫੜਾ ਕੇ ਆਉਂਦੇ ਆ ਜੀ, ਉਹਨਾਂ ਦੇ ਘਰੇ। ਅੱਛਾ, ਮੇਰੇ ਕੋਲ ਜਦੋਂ ਅੰਕੜਾ ਆਇਆ, ਅੰਕੜੇ ਦੇ ਵਿੱਚ ਮੌਤਾਂ ਤਾਂ ਪਚਵੰਜਾ ਸੌ ਤੋਂ ਪੱਚੀ ਸੌ ਛੱਬੀ ਸੌ ਹੀ ਰਹਿ ਗਈਆਂ, ਪਰ ਜ਼ਖਮੀਆਂ ਦੀ ਗਿਣਤੀ ਵੱਧ ਗਈ ਜੀ। ਜ਼ਖਮੀ ਪਹਿਲਾਂ ਚਾਲੀ ਹਜ਼ਾਰ ਸੀ, ਉਹ ਸਵਾ ਲੱਖ ਹੋ ਗਿਆ। ਮੈਂ ਕਿਹਾ ਜ਼ਖਮੀਆਂ ਦੀ ਗਿਣਤੀ ਕਿਉਂ ਵੱਧ ਗਈ? ਉਹ ਕਹਿੰਦਾ ਜੀ ਜਾਨਾਂ ਬਚ ਗਈਆਂ ਫਿਰ। ਪਲੱਸ ਪਹਿਲਾਂ ਕਿਸੇ ਨੂੰ ਜ਼ਖਮੀ ਵਾਲੀ ਉਹ 'ਚ ਲਿਸਟ 'ਚ ਮੰਨਦੇ ਨਹੀਂ ਸੀ, ਹੁਣ ਜਦੋਂ ਪੁਲਿਸ ਪਹੁੰਚ ਜਾਂਦੀ ਹੈ ਪੰਜ ਛੇ ਮਿੰਟਾਂ 'ਚ, ਥੋੜੀ ਜਿਹੀ ਝਰੀਟ ਵੀ ਲੱਗੀ ਉਹਨੂੰ ਜ਼ਖਮੀਆਂ 'ਚ ਲਿਖ ਲੈਂਦੇ ਆ ਤਾਂ ਕਿ ਉਹਦਾ ਇਲਾਜ ਹੋ ਸਕੇ। ਇਹ ਜ਼ਖਮੀਆਂ ਦੀ ਗਿਣਤੀ ਵਧਣਾ ਹਿਊਮਨ ਐਰਰ ਹੈ, ਉਹਨੂੰ ਆਪਾਂ ਠੀਕ ਕਰੀਏ। ਜਾਨ ਬਹੁਤ ਕੀਮਤੀ ਹੈ, ਪ੍ਰਮਾਤਮਾ ਨੇ ਜੇ ਜ਼ਿੰਦਗੀ ਬਖਸ਼ੀ ਹੈ ਤਾਂ ਆਪ ਵੀ ਬਚਣਾ ਹੈ, ਦੂਜਿਆਂ ਨੂੰ ਵੀ ਬਚਾਉਣਾ ਹੈ। ਜੀਓ ਔਰ ਜੀਨੇ ਦੋ, ਰਿਕਸ਼ੇ ਪਿੱਛੇ ਲਿਖਿਆ ਹੁੰਦਾ, ਕਿਤੇ ਇੱਧਰ ਉੱਧਰ ਜਾਣ ਦੀ ਲੋੜ ਨਹੀਂ, ਵੱਡੀਆਂ ਵੱਡੀਆਂ ਸਿੱਖਿਆਵਾਂ ਰਿਕਸ਼ਿਆਂ ਪਿੱਛੇ ਵੀ ਲਿਖੀਆਂ ਹੁੰਦੀਆਂ, ਜੀਓ ਔਰ ਜੀਨੇ ਦੋ। ਅਸੀਂ ਨਾ ਜਿਉਂਦੇ ਹਾਂ ਨਾ ਜਿਉਣ ਦਿੰਨੇ ਆ ਕਿਸੇ ਨੂੰ, ਵਿੱਚ ਟੰਗ ਅੜਾਉਂਦੇ ਆ ਬਸ। ਸੋ ਇਸ ਕਰਕੇ ਲਹਿਰੇ ਗਾਗੇ ਵਾਲਿਓ, ਅੱਜ ਮੇਰਾ ਦਿਲ ਨਹੀਂ ਕਰਦਾ ਕਿ ਮੈਂ ਤੁਹਾਡੇ ਕੋਲੋਂ ਵਿਦਾ ਲਵਾਂ, ਪਰ ਮਜਬੂਰੀਆਂ ਨੇ, ਮੈਂ ਇੱਕ ਹੋਰ ਫੰਕਸ਼ਨ ਤੇ ਵੀ ਜਾਣਾ, ਚੰਡੀਗੜ੍ਹ ਮੀਟਿੰਗਾਂ ਨੇ ਦੋ ਤਿੰਨ। ਚਲੋ ਜੇ ਜ਼ਿੰਮੇਵਾਰੀਆਂ ਮੈਂ ਹੱਥ ਬੰਨ੍ਹ ਕੇ ਲਈਆਂ ਨੇ ਤਾਂ ਫਿਰ ਜੇ ਜ਼ਿੰਮੇਵਾਰੀਆਂ ਦਿੱਤੀਆਂ ਤਾਂ ਨਿਭਾਉਂਗਾ ਵੀ। ਹੁਣ ਇਹ ਨਹੀਂ ਹੈਗਾ ਕਿ ਮੈਂ ਘਰੋਂ ਹੀ ਨਾ ਨਿਕਲਾਂ, ਪਹਿਲਾਂ ਵਾਲੇ ਘਰੋਂ ਹੀ ਨਹੀਂ ਨਿਕਲੇ, ਵੱਡੇ ਵੱਡੇ ਗੇਟ ਨੇ, ਅੰਦਰੋਂ ਕੁੰਡਾ ਲਾ ਲਿਆ, ਕਹਿੰਦੇ ਹੁਣ ਆਪਾਂ ਬਣ ਗਏ, ਹੁਣ ਨਹੀਂ ਲੋਕ ਨਾ ਆ ਜਾਣ ਕਿਤੇ ਨੇੜੇ ਤੇੜੇ। ਪੌਣੇ ਇੱਕ ਪੰਜ ਸਾਲਾਂ ਬਾਅਦ ਅਫਸਰਾਂ ਨੇ ਕਿਹਾ ਜੀ ਵੋਟਾਂ ਆ ਗਈਆਂ, ਬਾਈ ਵਾਲੀਆਂ ਵੋਟਾਂ ਆ ਗਈਆਂ, ਬਾਹਰ ਨਿਕਲਣਾ ਪਊ, ਲੋਕਾਂ ਕੋਲ ਜਾਣਾ ਪਊ। ਕਹਿੰਦੇ ਖੋਲੋ ਗੇਟ। ਗੇਟ ਤਾਂ ਖੋਲ ਲਿਆ, ਕੁੰਡਾ ਤਾਂ, ਗੇਟ ਨਾ ਖੁੱਲੇ, ਕਹਿੰਦੇ ਉਹ ਲੱਕੜ ਨਾ ਫੁੱਲ ਗਈ ਹੋਵੇ ਥੱਲੇ। ਲੱਕੜ ਵੀ ਦੇਖੇ, ਲੱਕੜ 'ਚ ਵੀ ਕਹਿੰਦੇ ਬਿਲਡ ਹੈਗੀ ਹੈ ਜੀ। ਕਹਿੰਦੇ ਫਿਰ ਖੁੱਲਦਾ ਕਿਉਂ ਨਹੀਂ? ਬਾਅਦ 'ਚ ਪਤਾ ਲੱਗਿਆ ਜੀ ਲੋਕ ਬਾਹਰੋਂ ਬੰਦ ਕਰ ਗਏ, ਉਹ ਕਹਿੰਦੇ ਹੁਣ ਅੰਦਰ ਹੀ ਰਹੋ, ਉਹ ਅੰਦਰ ਹੀ ਬੈਠੇ ਨੇ ਹੁਣ। ਹੁਣ ਉਸ ਘਰ ਚ ਆਉਣ ਨੂੰ ਤਰਸਦੇ ਨੇ। ਉਹ ਮੈਂ ਕਹਿੰਦਾ ਇਹ ਲੋਕਾਂ ਦਾ ਘਰ ਹੈ, ਲੋਕ ਦਿੰਦੇ ਆ ਇਹ ਘਰ। ਸੋ ਕੁਦਰਤ ਨੇ ਜੋ ਦਿੱਤਾ ਹੈ ਦਾਤੇ ਨੇ, ਕੋਈ ਦਾਤ ਬਖਸ਼ੀ ਹੈ, ਉਹਦਾ ਸ਼ੁਕਰਾਨਾ ਕਰੋ ਤੇ ਬਸ ਬਹੁਤਾ ਬਹੁਤਾ ਕਹਿ ਕੇ ਸੰਤੁਸ਼ਟੀ ਰੱਖੋ। ਇਹ ਨਾ ਇਹ ਕਹਿੰਦੇ ਇਹ ਕਿਹੜਾ, ਅਸੀਂ ਤਾਂ ਵੱਡਾ ਪਾਵਾਂਗੇ ਇਹ ਤੋਂ ਮਹਿਲ, ਇਹ ਤਾਂ ਛੋਟਾ ਜਿਹਾ ਵੱਡਾ। ਰੱਬ ਕਹਿੰਦਾ ਚੱਲ ਕੋਈ ਨਹੀਂ, ਤੁਸੀਂ ਵੱਡੇ ਹੀ ਪਾ ਲਓ ਫਿਰ, ਇੱਧਰਲੇ ਪਾਸੇ ਨਹੀਂ ਆਉਣ ਦਿੰਦੇ। ਹੁਣ ਹੁਣ ਉਸ ਘਰ ਚ ਆਉਣ ਨੂੰ ਤਰਸਦੇ ਆ।
ਕੁਦਰਤ ਹੈ ਜੀ, ਬਹੁਤ ਵੱਡੀ ਹੈ ਜੀ। ਡਰੀਏ ਕਰਤਾਰੋਂ ਡਰੀਏ, ਉੱਚੇ ਬੋਲ ਨਾ ਬੋਲੀਏ, ਕਰਤਾਰੋਂ ਡਰੀਏ, ਰੱਬ ਤੋਂ ਡਰੀਏ। ਸੋ ਮੈਂ ਇੱਕ ਵਾਰੀ ਫੇਰ ਇਹਨਾਂ ਖੂਬਸੂਰਤ ਜੋੜੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਇਹਨਾਂ ਦੇ ਮਾਪਿਆਂ ਨੂੰ, ਇਹਨਾਂ ਦੇ ਰਿਸ਼ਤੇਦਾਰਾਂ ਨੂੰ, ਕਿ ਜ਼ਿੰਦਗੀ ਦਾ ਨਵਾਂ ਅਧਿਆਇ ਸ਼ੁਰੂ ਹੋਣ ਲੱਗਿਆ ਤੇ ਪਿਆਰ ਮੁਹੱਬਤ ਨਾਲ ਜ਼ਿੰਦਗੀ 'ਚ ਇੱਕ ਨਵੀਂ ਪੌੜੀ ਜਿਹੜੀ ਹੈ ਤੁਸੀਂ ਚੜ੍ਹਨ ਲੱਗੇ ਹੋ। ਗ੍ਰਹਿਸਥੀ ਜੀਵਨ ਦੀ, ਗੁਰੂ ਨਾਨਕ ਸਾਹਿਬ ਨੇ ਕਿਹਾ, ਗ੍ਰਹਿਸਥੀ ਜੀਵਨ ਸਭ ਤੋਂ ਉੱਤਮ।